ਸਤਿ ਸ਼੍ਰੀ ਅਕਾਲ ਪੰਜਾਬੀਓ, PB canada news ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਬਹੁਤ-ਬਹੁਤ ਸਵਾਗਤ ਕਰਦਾ ਜੀ। ਇੱਕ ਹੋਰ ਨਵੀਂ ਵੀਡੀਓ ਲੈ ਕੇ ਤੁਹਾਡੇ ਸਾਹਮਣੇ ਹਾਜ਼ਰ ਹੋਇਆ ਜੀ। ਹੁਣੇ-ਹੁਣੇ ਦਿੱਲੀ ਏਅਰਪੋਰਟ ਤੋਂ ਵੱਡੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ, ਜਿੱਥੇ ਕਿ ਕੈਨੇਡਾ ਜਾ ਰਹੀ ਇੱਕ 19 ਸਾਲ ਦੀ ਪੰਜਾਬੀ ਕੁੜੀ ਨੂੰ ਦਿੱਲੀ ਏਅਰਪੋਰਟ ਪੁਲਿਸ ਵੱਲੋਂ ਗ੍ਰਿਫਤਾਰ ਕਰ ਲਿਆ ਗਿਆ ਹੈ। ਤੁਹਾਨੂੰ ਦੱਸ ਦਈਏ ਕਿ ਇਹ ਪੰਜਾਬੀ ਕੁੜੀ ਲੁਧਿਆਣੇ ਦੇ ਨਾਲ ਸੰਬੰਧ ਰੱਖਦੀ ਸੀ ਅਤੇ ਇਸ ਦਾ ਨਾਮ ਸਿਮਰਨਜੋਤ ਦੱਸਿਆ ਜਾ ਰਿਹਾ ਹੈ, ਜੋ ਕਿ ਕੈਨੇਡਾ ਜਾਣ ਦੀ ਚਾਹਵਾਨ ਸੀ। ਇਸ ਦੇ ਵੱਲੋਂ ਪਲੱਸ 2 ਪਾਸ ਕਰਕੇ ਕੈਨੇਡਾ ਜਾਣ ਦਾ ਆਪਣਾ ਪਲਾਨ ਬਣਾਇਆ ਸੀ, ਜਿਸ ਤੋਂ ਬਾਅਦ ਕਿ ਆਈਲੈਟਸ ਦੇ ਵਿੱਚ ਵੀ ਇਸ ਦੇ ਵੱਲੋਂ 5.5 ਬੈਂਡ ਲਏ ਗਏ ਸੀ, ਜਿਸ ਤੋਂ ਬਾਅਦ ਇਸ ਦੇ ਪਿਤਾ ਦੇ ਦੁਆਰਾ ਲੁਧਿਆਣਾ ਦੇ ਹੀ ਇੱਕ ਏਜੰਟ ਦੇ ਨਾਲ ਸੰਪਰਕ ਕੀਤਾ ਗਿਆ ਅਤੇ ਏਜੰਟ ਦੇ ਦੁਆਰਾ ਉਹਨਾਂ ਨੂੰ 30 ਲੱਖ ਰੁਪਏ ਦੇ ਵਿੱਚ ਕੈਨੇਡਾ ਦਾ ਸਟੂਡੈਂਟ ਵੀਜ਼ਾ ਲੈਣ ਦੀ ਗੱਲ ਕੀਤੀ ਗਈ। 30 ਲੱਖ ਰੁਪਏ ਉਹਨਾਂ ਦੇ ਵੱਲੋਂ ਏਜੰਟ ਨੂੰ ਦੇ ਦਿੱਤੇ ਗਏ ਅਤੇ ਏਜੰਟ ਦੇ ਦੁਆਰਾ ਉਹਨਾਂ ਨੂੰ ਕਿਹਾ ਗਿਆ ਕਿ ਤੁਹਾਡੀ ਫਾਈਲ ਥੋੜੀ ਜਿਹੀ ਵੀਕ ਹੈ, ਜਿਸ ਤੋਂ ਬਾਅਦ ਕਿ ਇਸ ਦੇ ਵਿੱਚ ਕੁਝ ਐਡੀਟਿੰਗ ਕਰਨੀ ਪਵੇਗੀ। ਇਸ ਤੋਂ ਬਾਅਦ ਉਕਤ ਏਜੰਟ ਦੇ ਦੁਆਰਾ ਇਸ ਪੰਜਾਬੀ ਕੁੜੀ ਦੀ ਫਾਈਲ ਜਿਹੜੀ ਆ ਉਹ ਆਪਣੇ ਹਿਸਾਬ ਦੇ ਨਾਲ ਹੀ ਐਡੀਟਿੰਗ ਕੀਤੀ ਜਾਂਦੀ ਹੈ ਅਤੇ ਜਿਸ ਤੋਂ ਬਾਅਦ ਕਿ ਇਸ ਫਾਈਲ ਨੂੰ ਕੈਨੇਡਾ ਦੀ ਐਮਬੈਸੀ ਦੇ ਵਿੱਚ ਵੀ ਲਗਾ ਦਿੱਤਾ ਜਾਂਦਾ ਹੈ, ਜਿਸ ਤੋਂ ਬਾਅਦ ਕੁਝ ਕੁ ਮਹੀਨਿਆਂ ਬਾਅਦ ਹੀ ਇਸ ਦਾ ਵੀਜ਼ਾ ਵੀ ਅਪਰੂਵਲ ਹੋ ਜਾਂਦਾ ਹੈ ਅਤੇ ਆਖਿਰਕਾਰ ਹੁਣ ਇਹ ਅਕਤੂਬਰ ਮਹੀਨੇ ਦੇ ਵਿੱਚ 18 ਤਰੀਕ ਨੂੰ ਕੈਨੇਡਾ ਜਾ ਰਹੀ ਸੀ। ਸੋ ਦਿੱਲੀ ਏਅਰਪੋਰਟ ਤੋਂ ਇਹਨਾਂ ਦੇ ਵੱਲੋਂ ਟਿਕਟ ਬੁੱਕ ਕਰਵਾਈ ਗਈ ਸੀ, ਜਿਸ ਤੋਂ ਬਾਅਦ ਜਿਵੇਂ ਹੀ ਇਹ ਪੰਜਾਬੀ ਕੁੜੀ ਕੈਨੇਡਾ ਜਾਣ ਦੇ ਲਈ ਦਿੱਲੀ ਏਅਰਪੋਰਟ ਦੇ ਉਤਰਦੀ ਹੈ ਤੇ ਇਸ ਦੀ ਇਮੀਗ੍ਰੇਸ਼ਨ ਹੁੰਦੀ ਹੈ, ਜਿਸ ਤੋਂ ਬਾਅਦ ਕਿ ਇਮੀਗ੍ਰੇਸ਼ਨ ਅਧਿਕਾਰੀਆਂ ਦੇ ਦੁਆਰਾ ਕੁਝ ਸਵਾਲ ਇਸ ਤੋਂ ਕੀਤੇ ਜਾਂਦੇ ਹਨ ਕਿ ਇਸ ਦੀ ਆਈਲੈਟਸ ਦੇ ਵਿੱਚੋਂ ਆਖਿਰਕਾਰ ਕਿੰਨੇ ਨੰਬਰ ਸਨ ਜਾਂ ਫਿਰ ਪਲੱਸ 2 ਦੇ ਵਿੱਚ ਕਿੰਨੇ ਨੰਬਰ ਸਨ, ਜਿਸ ਦੇ ਵਿੱਚ ਇਹ ਕੁੜੀ ਗਲਤ ਪਾਈ ਜਾਂਦੀ ਹੈ। ਤੁਹਾਨੂੰ ਦੱਸ ਦਈਏ ਕਿ ਏਜੰਟਾਂ ਦੇ ਦੁਆਰਾ ਕੁਝ ਹੋਰ ਹੀ ਇਸ ਦੀ ਪ੍ਰੋਫਾਈਲ ਦੇ ਵਿੱਚ ਲਿਖਿਆ ਹੁੰਦਾ ਹੈ, ਜਿਸ ਤੋਂ ਬਾਅਦ ਕਿ ਇਮੀਗ੍ਰੇਸ਼ਨ ਅਧਿਕਾਰੀਆਂ ਨੂੰ ਇਸ ਕੁੜੀ ਦੇ ਉੱਤੇ ਸ਼ੱਕ ਹੁੰਦਾ ਹੈ ਅਤੇ ਜਿਸ ਤੋਂ ਬਾਅਦ ਇਸ ਦਾ ਵੀਜ਼ਾ ਵੀ ਕੈਂਸਲ ਕਰ ਦਿੱਤਾ ਜਾਂਦਾ ਹੈ ਅਤੇ ਇਸ ਨੂੰ ਦਿੱਲੀ ਏਅਰਪੋਰਟ ਤੇ ਉੱਤੇ ਹੀ ਗ੍ਰਿਫਤਾਰ ਕਰ ਲਿਆ ਜਾਂਦਾ ਹੈ। ਇਹ ਪੰਜਾਬੀ ਕੁੜੀ ਹੁਣ ਦਿੱਲੀ ਏਅਰਪੋਰਟ ਤੇ ਉੱਤੇ ਹੀ ਗ੍ਰਿਫਤਾਰ ਕਰ ਲਿਆ ਗਿਆ ਹੈ, ਕਿਉਂਕਿ ਇਸ ਦੀ ਆਈਲੈਟਸ ਦੇ ਵਿੱਚ 7 ਤੋਂ 8 ਬੈਂਡ ਜਿਹੜੇ ਏਜੰਟ ਦੇ ਦੁਆਰਾ ਦੱਸੇ ਗਏ ਸਨ। ਇਸ ਤੋਂ ਇਲਾਵਾ ਪਲੱਸ 2 ਦੇ ਵਿੱਚ ਨੰਬਰ ਜਿੱਥੇ ਕਿ ਇਸ ਦੇ 50 ਤੋਂ 60% ਸੇ, ਉੱਥੇ ਹੀ ਵਧਾ ਚੜਾ ਕੇ ਏਜੰਟ ਦੇ ਦੁਆਰਾ ਇਸ ਦੀ ਫਾਈਲ ਵਿੱਚ ਐਡੀਟਿੰਗ ਕੀਤੀ ਗਈ, ਜਿਸ ਤੋਂ ਬਾਅਦ ਹੀ ਵੀਜ਼ਾ ਅਪਰੂਵ ਹੋਇਆ ਸੀ। ਕੈਨੇਡਾ ਇਮੀਗ੍ਰੇਸ਼ਨ ਅਤੇ ਕਾਲਜ ਨੂੰ ਵੀ ਫੋਨ ਲਗਾਇਆ ਗਿਆ, ਜਿਸ ਤੋਂ ਬਾਅਦ ਕਿ ਸਾਰਾ ਕੁਝ ਇਸ ਕੁੜੀ ਦਾ ਫੇਕ ਪਾਇਆ ਜਾਂਦਾ ਹੈ, ਜਿਸ ਤੋਂ ਬਾਅਦ ਉੱਥੇ ਹੀ ਇਸ ਕੁੜੀ ਨੂੰ ਹਿਰਾਸਤ ਵਿੱਚ ਲੈ ਲਿਆ ਗਿਆ ਅਤੇ ਹੁਣ ਏਜੰਟ ਦੇ ਦੁਆਰਾ ਇਸ ਦੀ ਫਾਈਲ ਐਡੀਟਿੰਗ ਕੀਤੀ ਗਈ ਸੀ, ਉਸ ਦੇ ਉੱਤੇ ਵੀ ਹੁਣ ਆਉਣ ਵਾਲੇ ਸਮੇਂ ਦੇ ਵਿੱਚ ਕਾਰਵਾਈ ਕੀਤੀ ਜਾਵੇਗੀ।
ਇਹ ਜਿਹੜਾ ਮਾਮਲਾ ਨਿਕਲ ਕੇ ਸਾਹਮਣੇ ਆਇਆ ਹੈ, ਦਿੱਲੀ ਏਅਰਪੋਰਟ ਤੋਂ ਆਇਆ ਹੈ ਅਤੇ ਜਿੱਥੇ ਇੱਕ ਪੰਜਾਬੀ ਕੁੜੀ ਕੈਨੇਡਾ ਜਾਣ ਦੀ ਚਾਹਵਾਨ, ਪਰ ਉਸ ਨੂੰ ਹੁਣ ਗ੍ਰਿਫਤਾਰ ਕਰਕੇ ਜੇਲ੍ਹ ਦੇ ਅੰਦਰ ਜਾਣਾ ਪੈ ਗਿਆ। ਇਸ ਲਈ ਜਦੋਂ ਵੀ ਕੈਨੇਡਾ ਜਾਣਾ ਹੈ ਤਾਂ ਆਪਣੇ ਜਿਹੜੇ ਡਾਕੂਮੈਂਟ ਨੇ ਉਹਨਾਂ ਦੇ ਵਿੱਚ ਕਿਸੇ ਵੀ ਤਰ੍ਹਾਂ ਦੀ ਹੇਰਫੇਰ ਨਾ ਕਰੋ, ਨਹੀਂ ਤਾਂ ਅੱਗੇ ਚੱਲ ਕੇ ਤੁਹਾਨੂੰ ਬਹੁਤ ਸਾਰੀਆਂ ਦਿੱਕਤਾਂ ਦਾ ਜਿਹੜਾ ਸਾਹਮਣਾ ਕਰਨਾ ਪੈਣਾ, ਜਿਵੇਂ ਕਿ ਇਸ ਕੁੜੀ ਦੇ ਨਾਲ ਹੋਇਆ। ਤੁਹਾਡੇ ਨਾਲ ਇਹ ਸਭ ਨਾ ਹੋਵੇ, ਇਸ ਲਈ ਆਪਣੇ ਡਾਕੂਮੈਂਟ ਸਹੀ ਤਰੀਕੇ ਦੇ ਨਾਲ ਲਾਓ, ਕਿਸੇ ਵੀ ਤਰ੍ਹਾਂ ਦੀ ਹੇਰਫੇਰ ਨਾ ਕਰੋ। ਤੇ ਜੇਕਰ ਤੁਸੀਂ ਸਾਡੇ ਚੈਨਲ ਉੱਤੇ ਪਹਿਲੀ ਵਾਰ ਆਏ ਹੋ ਤਾਂ ਸਾਡੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ, ਬੈਲ ਆਈਕਨ ਦੱਬ ਲਿਓ, ਕੋਈ ਵੀ ਨਵੀਂ ਜਾਣਕਾਰੀ ਨਿਕਲ ਕੇ ਸਾਹਮਣੇ ਆਵੇਗੀ, ਸਭ ਤੋਂ ਪਹਿਲਾਂ ਤੁਹਾਨੂੰ ਇਸ ਚੈਨਲ ਦੇ ਵਿੱਚ ਦੇਖਣ ਨੂੰ ਮਿਲੇਗੀ।